ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਜੀ ਤੁਹਾਡਾ ਆਪਣੇ ਚੈਨਲ ਤੇ ਇੱਕ ਹੋਰ ਨਵੀਂ ਵੀਡੀਓ 'ਚ। ਆਸ ਕਰਦਾ ਤੁਸੀਂ ਸਾਰੇ ਜਾਣੇ ਤੰਦਰੁਸਤ ਹੋਵੋਗੇ ਤੇ ਠੀਕ ਠਾਕ ਹੋਵੋਗੇ। ਜਿਨ੍ਹਾਂ ਨੇ ਹਾਲੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਨੂੰ ਅੱਗੇ ਸ਼ੇਅਰ ਕਰ ਦਿਆ ਕਰੋ ਤੇ ਵੀਡੀਓ ਨੂੰ ਬਿਨਾਂ ਸਕਿਪ ਕੀਤੇ ਐਂਡ ਤੱਕ ਜ਼ਰੂਰ ਦੇਖਿਆ ਕਰੋ। ਤੇ ਅੱਜ ਆਪਾਂ ਵੀਡੀਓ ਬਣਾਉਣ ਨੂੰ ਹੋ ਗਏ ਲੇਟ, ਕਿਉਂਕਿ ਪਹਿਲਾਂ ਤੜਕੇ ਸੀਗਾ ਪੇਪਰ ਤੇ ਉਦੋਂ ਮਗਰੋਂ ਅਸੀਂ ਜਾ ਵੜੇ ਰਾਮਪੁਰੇ ਕੱਪੜੇ ਲੈਣ। ਤੇ ਕੱਲ੍ਹ ਨੂੰ ਹੈਗਾ ਆਪਣਾ ਫਿਜ਼ੀਕਲ ਦਾ ਪ੍ਰੈਕਟੀਕਲ, ਤੇ ਮੈਡਮ ਨੇ ਕਿਹਾ ਵੀ ਜਿਹੜਾ ਟਰੈਕ ਸੂਟ ਪਾਉਣਾ ਉਹ ਬਹੁਤ ਜ਼ਰੂਰੀ ਹੈਗਾ, ਬਲੂ ਜਾਂ ਬਲੈਕ ਕਲਰ ਦਾ। ਮੇਰੇ ਕੋਲ ਟਰੈਕ ਸੂਟ ਤਾਂ ਸੀਗਾ, ਪਰ ਬਲੂ ਜਾਂ ਬਲੈਕ ਕਲਰ ਦਾ ਸੀ, ਹੈ ਨਹੀਂ ਸੀਗਾ। ਤੇ ਪਹਿਲਾਂ ਅਸੀਂ ਰਾਮਪੁਰੋਂ ਕੱਪੜੇ ਲੈ ਕੇ ਆਂਦੇ, ਬਲੂ ਕਲਰ ਦਾ ਟਰੈਕ ਸੂਟ ਲਿਆਂਦਾ। ਤੇ ਉਦੋਂ ਬਾਅਦ ਕਰਨ ਵਰਗੇ ਮੇਰੀ ਕਰੀ ਜਾਂਦੇ ਸੀਗੇ ਉਡੀਕ, ਕਿਉਂਕਿ ਸਾਈਕਲ ਲੈਣ ਜਾਣਾ ਸੀਗਾ। ਤੇ ਸਾਈਕਲ ਦਿਖਾਉਣੇ ਆਗੇ ਆਪਾਂ ਕਿਹੜਾ ਸਾਈਕਲ ਲਿਆਂਦਾ।
ਬਸ ਇੱਕੋ ਗਲਾਸੀ ਆ ਕੱਲੀ।
ਆਹ ਸਾਈਕਲ ਲਿਆਤਾ ਇਹਨੂੰ, ਗੇਅਰਾਂ ਵਾਲਾ ਸਾਈਕਲ। ਇਹ ਕਹਿੰਦਾ ਗੇਅਰਾਂ ਵਾਲਾ ਹੀ ਲੈਣਾ। ਤੇ ਇੱਕ ਦੂਜਾ ਹੁੰਦਾ ਡਿਸਕ ਬ੍ਰੇਕਾਂ ਵਾਲਾ, ਇਹ ਗੇਅਰਾਂ ਵਾਲਾ ਹੈਗਾ। ਤੇ ਗੇਅਰ ਪੈਂਦੇ ਆ ਇਹਦੇ ਓਏ? ਪੈਂਦੇ ਸੀ ਗੇਅਰ, ਹੁਣ ਚਲਾ ਕੇ ਲਿਆਇਆ।
ਹਾਂ, ਪੈਂਦੇ ਸੀ।
ਅੱਛਾ, ਆਹ ਗਲਾਰੀਆਂ ਹੀ ਹੁੰਦੀਆਂ, ਗੇਅਰ ਤਾਂ ਕਿਹੜੇ, ਇਹਨੂੰ ਗੇਅਰ ਕਹਿ ਦਿੰਦੇ ਆ ਗਲਾਰੀਆਂ ਨੂੰ। ਤੇ ਇਹ ਲਿਆਂਦਾ ਕੋਈ 10,000 ਦਾ। ਇੱਕ ਕੱਲਾ ਜਿਹੜਾ ਡਿਸਕ ਬ੍ਰੇਕਾਂ ਵਾਲਾ ਸੀ, ਉਹ ਸੀਗਾ 6000 ਦਾ, ਉਹ ਸਸਤਾ ਸੀ। ਨਾਲ ਪਾਣੀ ਦੀ ਬੋਤਲ ਭਰ ਕੇ ਰੱਖਣੀ ਆ, ਠੀਕ ਆ? ਕਿਤੇ ਵੀ ਤੇਹ ਲੱਗ ਸਕਦੀ ਆ।
ਠੀਕ।
ਸਕੂਲ ਜਾਇਆ ਕਰੇਗਾ?
ਹਾਂ।
ਹੈਂ? ਸੰਭਾਲ ਕੇ ਰੱਖੀਂ, ਠੀਕ ਆ? ਤੇ ਇੱਕ ਉਹਨੇ ਕਿਹਾ ਵੀ ਗੇਅਰ ਜਿਹੜਾ ਇਹਦਾ ਹੌਲੀ ਕਰਨਾ, ਖੜ੍ਹੇ ਦਾ ਨਹੀਂ ਪਾਉਣਾ। ਐਂ ਜਿਵੇਂ ਹੁਣ ਖੜ੍ਹਾ ਹੈਗਾ, ਖੜ੍ਹੇ ਦਾ ਮਤਲਬ ਹੈਗਾ ਵੀ ਟਾਇਰ ਨਹੀਂ ਥੱਲੇ ਲੱਗਿਆ ਹੋਣਾ ਚਾਹੀਦਾ, ਐਂ ਚੱਕ ਕੇ ਘੁੰਮਦਾ ਹੋਣਾ ਚਾਹੀਦਾ ਟਾਇਰ। ਤੇਜ਼ ਪੂਰਾ ਭੱਜਦਾ।
ਹਾਂ।
ਤੇ ਰੈਲਾ ਭੱਜਦਾ ਕਿ
ਰੈਲਾ।
ਰੈਲਾ। ਜੱਸੂ ਦੇਖ ਕੇ ਆਇਆ ਸੀ, ਉਹਦੇ ਨਾਲ ਦਾ ਹੀ ਹੈ ਇਹ। ਉਹਦੇ ਟਾਇਰ ਬਾਹਲੇ ਮੋਟੇ ਹੈਂ।
ਸਟੀਲ ਹੁੰਦੀ ਹੈ ਇੱਥੇ।
ਸਟੀਲ ਨਹੀਂ ਹੁੰਦੀ, ਹੁਣ ਲੋਹਾ ਹੀ ਹੁੰਦਾ ਆ। ਸਟੀਲ ਕਿੱਥੋਂ, ਸਟੀਲ ਦੇ ਸਾਈਕਲ ਕਿੱਥੋਂ ਬਣਨ ਲੱਗ ਗਏ? ਉਹ ਕਹਿੰਦਾ ਸਟੀਲ ਦੇ ਤਾਂ ਸਾਰੀ ਦੁਨੀਆ 'ਚ ਨਹੀਂ ਬਣਦੇ, ਕਹਿੰਦਾ ਫਰੀਦਕੋਟ 'ਚ ਕਿੱਥੋਂ ਬਣ ਗਏ? ਇੱਕ ਜਿਹੜਾ ਮੋਟੇ ਟਾਇਰਾਂ ਵਾਲਾ ਹੁੰਦਾ, ਉਹਦੇ ਉਹ ਜ਼ੋਰ ਬਾਹਲਾ ਲਵਾਉਂਦਾ।
ਇਹ ਰੈਲਾ ਬਹੁਤ ਭੱਜਦਾ।
ਨਾਲੇ ਉਹ ਦੁੱਪੜ ਜਿਹਾ ਲੱਗਦਾ ਵੀ। ਆਹ ਠੀਕ ਆ। ਆਹ ਜਿਹੜੇ ਇਹਦੇ ਚੱਕੇ ਆ, ਇਹ ਹੈਗੇ ਆ ਐਲੂਮੀਨੀਅਮ ਦੇ, ਲੋਹੇ ਦੇ ਨਹੀਂ, ਵੀ ਜ਼ਰ ਜ਼ੋਰ ਨਾ ਲੱਗੇ। ਤੇ ਇੱਕ ਹਵਾ ਨਹੀਂ ਬਾਹਲੀ ਭਰਨੀ, ਠੀਕ ਆ?
ਪਹੁੰਚ ਜਾਂਦੀਆਂ।
ਪਹੁੰਚ ਜਾਂਦੀਆਂ। ਇੱਥੋਂ ਚੱਕ ਲਿਆ ਕਰੀਂ, ਇੱਥੋਂ। ਆਹ ਇਹਨੂੰ ਐਂ ਕਰਕੇ ਲੌਕ ਨੂੰ ਐਂ ਜਿੰਨੀ ਜਿੱਥੇ ਵੀ ਸੈੱਟ ਕਰਨੀ ਹੈ ਐਂ, ਤੇ ਇੱਥੇ ਫੇਰ ਲੌਕ ਲਾ ਦਿਆ ਕਰ।
ਇਹ ਤਾਂ ਪਤਾ ਮੈਨੂੰ, ਇੱਧਰ ਨੂੰ ਲੱਗੂ।
ਉਹਨੇ ਆਖਿਆ ਖੜ੍ਹੇ ਦੇ ਗੇਅਰ।
ਕਿੱਧਰ ਨੂੰ ਲੱਗੂ ਲੌਕ?
ਹੱਥ ਪਾਈ ਬੈਠਾ।
ਇੱਧਰ ਨਹੀਂ ਲੱਗੂ।
ਉਹ ਸਭ ਕੁਝ ਕਰ ਲੈਣਗੇ।
ਹਾਏ।
ਉਹ ਆਂਹਦਾ ਖੜ੍ਹੇ ਦੇ ਗੇਅਰ ਨਹੀਂ ਨੱਪਣੇ। ਕਿੰਨੇ?
ਹਾਂ।
ਉਹਨੇ ਭਾਈ ਨੇ ਆਖਿਆ ਖੜ੍ਹੇ ਦੇ ਗੇਅਰ ਨਹੀਂ ਨੱਪਣੇ।
ਠੀਕ ਆ, ਪਾਣੀ ਪੀ ਲਾਂ?
ਪੀ ਲਾ, ਪੀ ਲਾ।
ਬਹਿ ਜਾਓ, ਸਿਓ ਚੀਰ ਲਓ, ਖਾ ਲਓ।
ਉੱਥੇ ਆ ਜਾ ਕਰੀਂ, ਠੀਕ ਆ, ਸਾਇਕਲ ਲੈ ਕੇ। ਮੈਂ ਵੀ ਲਿਆਉਂਗਾ, ਮੈਂ ਜਦੋਂ ਉੱਥੇ ਜਾ ਵੜੇ ਮੈਂ ਤਾਂ ਦੂਜਾ ਲਿਆਉਂ, ਮੈਂ ਤਾਂ 6000 ਵਾਲਾ ਲਿਆਉਂ ਮੰਮੀ।
ਇਹ ਤਾਂ 6000 ਰੁਪਏ ਦੀ ਵੀ ਤੇਰੇ।
ਠੀਕ ਆ, ਗੇਅਰ ਗੂਰ ਦਾ ਉਹ ਹੋਣ, ਉਹ ਗਲਾਰੀ ਗਲੂਰੀ ਉਹ ਹੋਣ ਦਾ ਅੱਖਰ ਰਹਿੰਦਾ। ਇਹ ਆਪਾਂ ਲਿਆਂਦਾ ਹੈਗਾ 10,000 ਦਾ।
ਆਹ ਤਾਂ ਸਿਓ ਚੀਰ ਲਓ, ਫਿਰ ਖਾ ਲਓ, ਫਿਰ ਤੁਸੀਂ ਜਾਓ।
ਹੋ ਗਿਆ ਚਾਅ ਪੂਰਾ? ਕਿੱਦਾਂ ਦਾ ਲਾਇਆ ਸੀ? ਹੋ ਗਿਆ ਚਾਅ ਪੂਰਾ? ਚੱਲ ਚਲਾ ਲਿਆ ਕਰ, ਸੰਭਾਲ ਕੇ ਰੱਖੀਂ ਇਹਨੂੰ। ਵੱਧ ਤੋਂ ਵੱਧ ਸਾਲ ਕੱਢੀਂ, ਠੀਕ ਆ, ਇਹਦੇ ਨਾਲ।
ਸਾਲ ਥੋੜੀ ਕੱਢਣਾ।
ਹੋਰ। ਲਓ ਜੀ, ਪਹੁੰਚ ਗਏ ਆਪਾਂ। ਇੱਧਰਲੀ ਕੰਧ ਸਿਰੇ ਲਾਤੀ ਆ, ਪਹਿਲਾਂ ਹੀ ਕੱਢੀ ਵੀ ਸੀ ਤੇ ਇੱਧਰਲੀ ਕੱਢਤੀ ਆ ਤੇ ਸੀਪੀ ਵਰਗੇ ਹੋਣ ਲੱਗ ਗਏ ਇੱਧਰਲੀ ਕੱਢਣ ਕੰਧ। ਇੱਟਾਂ ਅੱਜ ਹੋਰ ਮੰਗਾ ਲਈਆਂ ਆਪਾਂ, ਇੱਕ ਨੰਬਰ ਇੱਟ ਹੀ ਹੈ ਇਹ ਵੀ 2500। ਇਹ ਹੁਣ ਇੱਟ ਆਉਂਦੀ ਹੈਗੀ ਸਿਵਿਆਂ ਵਾਲੇ ਭੱਠੇ ਤੋਂ। ਤੇ ਅੱਜ ਮੈਂ ਲੇਟ ਹੋ ਗਿਆ ਸੀਗਾ, ਜਿਵੇਂ ਕਿ ਮੈਂ ਪਹਿਲਾਂ ਦੱਸਿਆ ਹੀ ਹੈ। ਤੇ ਅੱਜ ਆਹ ਕੰਧ ਕੱਢਣ ਦਾ ਕੰਮ ਚੱਲ ਰਿਹਾ। ਪਹਿਲਾਂ ਤਿੰਨ ਚਾਰ ਦੇ ਆਹ ਕੰਧ ਤੇ ਰਹਿੰਦੇ ਸੀਗੇ, ਉਹ ਲਾਏ ਹੋਣਗੇ। ਤੇ ਹੁਣ ਇੱਧਰ ਚੱਲ ਰਿਹਾ ਕੰਮ। ਤੇ ਹੁਣ ਆਪਾਂ ਥਾਂ ਜਿਹਾ ਮਿਣਦੇ ਆਂਗੇ ਥੋੜ੍ਹਾ ਜਿਹਾ। ਆਹ ਇਹ ਕਿਸੇ ਦਾ ਥਾਂ ਗਾ, ਇਹ ਜੇ ਰਾਇ ਜੀ ਬਣ ਗਈ ਤਾਂ ਲੈ ਲਾਂਗੇ। ਇਹ 1.5 ਕੁ ਫੁੱਟ ਥਾਂ ਛੱਡਿਆ ਹੋਇਆ ਉਹਨਾਂ ਦਾ, ਤੇ ਹੋ ਸਕਦਾ ਆਪਾਂ ਲੈ ਲਈਏ। ਤੇ ਮਿਣ ਕੇ ਦੇਖਦੇ ਹਾਂ ਵੀ ਕੀ ਹਿਸਾਬ ਕਿਤਾਬ ਆਉਂਦਾ ਗਾ। ਬੱਜਰੀ ਚੱਕ ਕੇ ਇੱਥੇ ਸਿੱਟਤੀ ਬਾਬੇ ਨੇ ਅੱਜ। ਅੱਜ ਮੈਂ ਹੁਣੀ ਆਇਆ ਤੇ ਕਰਦੇ ਹਾਂ ਮਿਣਤੀ ਫਿਰ। ਆਪਾਂ ਇੱਧਰਲੀ ਕੰਧ ਹੀ ਕੱਢਾਂਗੇ। ਆਹ ਟਰੈਕਟਰ ਤੋਂ ਇੱਧਰ ਤੱਕ ਇੱਕ ਕੌਲਾ ਆਪਾਂ ਬਣਾਤਾ ਤੇ ਇੱਕ ਕੌਲਾ ਦੂਜਾ ਨਹੀਂ ਬਣਾਉਂਦੇ ਆਪਾਂ, ਕਿਉਂਕਿ ਹਜੇ ਆਪਾਂ ਜਦੋਂ ਅੰਦਰ ਘਰ ਪਾਵਾਂਗੇ ਤੇ ਉਦੋਂ ਟਰਾਲੀ ਟਰੂਲੀ, ਟਰੈਕਟਰ ਟਰੂਟਰ ਲਿਆਉਣਾ ਪਊਗਾ ਅੰਦਰ, ਅੰਦਰ ਰੇਤਾ ਸਟਾਉਣਾ ਪਊ, ਬੱਜਰੀ ਸਟਾਉਣੀ ਪਊਗੀ ਨੇੜੇ। ਤਾਂ ਕਰਕੇ ਫਿਰ ਕਈ ਵਾਰੀ ਵਿੱਚ ਵਿੱਚ ਲੱਗ ਜਾਂਦਾ, ਫਿਰ ਐਵੇਂ ਸਿੱਟਦੇ ਫਿਰਾਂਗੇ ਕੌਲਾ ਤੇ ਉਹਦਾ ਕੋਈ ਫਾਇਦਾ ਨਹੀਂ ਨਿਕਲਣਾ। ਆਪਾਂ ਦੁਬਾਰਾ ਹੀ ਉਹ ਕਰਾਂਗੇ, ਫੇਰ ਬਣਾਵਾਂਗੇ। ਤੇ ਬਾਬਾ ਇੱਧਰ ਜਿਹੜਾ ਆਪਣਾ ਘਰੇ ਮਰੂਆ ਲੱਗਿਆ ਹੋਇਆ ਸੀਗਾ, ਉਹ ਪੱਟ ਲਿਆ ਤੇ ਇੱਥੇ ਲਾਉਣ ਲੱਗਿਆ ਹੋਇਆ ਬਾਬਾ। ਬਾਬਾ, ਇੱਥੇ ਤਾਂ ਵਿਚਾਲੇ ਆਜੂ, ਟੈਂਕੀ ਤਾਂ ਆਪਾਂ ਪਾਸੇ ਰੱਖਣੀ ਆ, ਟੈਂਕੀ ਤਾਂ ਆਪਾਂ ਪਾਸੇ ਰੱਖਣੀ ਆ ਚੱਕ ਕੇ। ਕੇਰਾਂ ਊਂ ਨੱਪ ਦੇ ਇਕੱਠਾ ਜਿਹਾ ਕਰਕੇ। ਹੈਂ? ਤੇ ਟੈਂਕੀ ਆਪਾਂ ਪਾਸੇ ਚੱਕਣੀ ਆ। ਤੇ ਇੱਥੇ ਉਹ ਘਰ ਨਾ ਆਊਗਾ ਵਿੱਚ, ਫੇਰ ਪੱਟ ਕੇ ਉਹ ਕਰਨਾ ਪਊ।
ਤੇ ਭਰ, ਸਫਾਈ ਭਰ ਦੇ ਉੱਤੇ ਲਾਵਾਂਗੇ।
ਤੇ ਉੱਧਰ ਲਾ ਦੇ ਨਾ ਪਾਸੇ ਪੂਸੇ।
ਉੱਧਰ ਨਹੀਂ ਪਾਉਣਾ ਕਰ।
ਕਿੱਧਰ?
ਉੱਧਰ।
ਤੇ ਇੱਥੇ ਤਾਂ ਆਪਾਂ ਟੈਂਕੀ ਚੱਕਾਂਗੇ ਹੁਣ, ਕਹਿੰਦੇ ਖਾਲੀ ਕਰ, ਕੇਰਾਂ ਲਾ ਦੇ ਤੂੰ ਯਾਰ। ਸਾਰਾ ਕਿਉਂ ਪੱਟ ਲਿਆਂਦਾ?
ਉਹ ਕੋਈ ਸੁੱਕ ਸਰੋਂ ਪਾਣੀ ਨਹੀਂ ਪੈਂਦਾ, ਤਾਂ ਨਹੀਂ ਪੈਂਦਾ। ਉਹ ਕਹਿੰਦੇ ਉਰਲੇ ਪਾਸੇ ਲਾ ਦਿੰਦੇ ਕੰਧ ਦੇ ਨਾਲ, ਉੱਥੇ ਹੀ ਕਰਨਾ।
ਤੂੰ ਐਂ ਕਰ, ਇੱਥੇ ਲਾ ਦੇ ਕੇਰਾਂ।
ਇਕੱਠੇ ਲਾ ਦਿੰਦੇ ਆ ਜਦੋਂ ਉਹ
ਲਾ ਦੇ ਕੇਰਾਂ।
ਉਹ ਕੰਧ ਦੇ ਨਾਲ ਲਾ ਦਿਆਂਗੇ, ਉਧਰ ਨਹੀਂ ਪਾਉਣਾ ਤਾਂ ਫਿਰ।
ਹਜੇ ਤਾਂ ਕਿਤੇ ਨਹੀਂ ਆਪਾਂ, ਤੂੰ ਕੇਰਾਂ ਇੱਥੇ ਲੱਭ ਦੇ ਬਸ।
ਤੇ ਭਰਦਾ ਮਹੀਨਾ ਪਾ ਨਹੀਂ ਜੇ ਸੁੱਕੀ ਜਾਂਦੇ ਆ ਘਰੇ, ਸੁੱਕ ਜਾਣਗੇ। ਉਹ ਗੰਨੇ ਦੇ ਬੂਝੇ ਵੀ ਤਿਆਰ ਵਾਲੇ ਖੜੇ ਆ, ਇੰਨੇ ਥਾਂ ਨੱਪ ਦਿੰਦੇ ਆ ਬਸ।
ਚੰਗਾ।
ਨਾਲ ਛੱਡ ਦਾਂਗੇ।
ਸੱਟ ਰਿਹਾ ਰਾਤ ਉਧਰ, ਠੰਡ ਠੁੰਡ ਤਾਂ ਨਹੀਂ ਲੱਗੀ?
ਇਹਨੂੰ ਠੰਡ ਤਾਂ ਕੋਈ ਲੱਗੀ ਨਹੀਂ।
ਉਧਰ? ਹਾਂ।
ਆ ਬੁੱਧੀ ਨਾਲ ਮੰਜਾ ਡਾਹ ਕੇ।
ਉਹਦਾ ਮੈਂ ਦੱਸ ਦੂੰਗਾ, ਕੋਈ ਨਹੀਂ, ਆਪੇ ਮੋੜ ਲੂਗਾ ਚੰਗੀ ਤਰ੍ਹਾਂ।
ਕਰ ਲਾਂਗੇ ਕੋਈ ਨੀ।
ਹੁਣ ਕਿੱਥੇ ਦੁਬਾਰੇ ਕਿੱਥੇ ਕੰਧ?
ਇਹ ਤਾਂ ਮੈਂ ਕਹਿੰਦੇ ਨਹੀਂ ਹੈ।
ਹੋਰ ਕੰਧ ਕਿੱਥੇ ਕੱਢਣੀ ਆ?
ਹੋਰ ਕੰਧ ਤਾਂ ਆਪਾਂ ਬਸ ਇਹੀ ਜੇ ਕਹਿੰਦਾ ਸਮਝੌਤਾ ਹੋਵੇ ਤਾਂ ਬਸ ਉੱਥੇ ਨਿਬੜਿਆ ਕੰਮ।
ਨਹੀਂ ਫਿਰ ਤਾਂ ਨਹੀਂ ਕੱਢਣ, ਫਿਰ ਤਾਂ ਕੱਢਣ ਦੀ ਲੋੜ ਹੀ ਨਹੀਂ, ਫਿਰ ਤਾਂ ਉੱਥੋਂ ਮੋੜ ਜਿਹਾ ਲਾ ਦਿਆਂਗੇ ਵਾ।
ਫਿਰ ਤਾਂ ਕੋਈ ਨਹੀਂ, ਉੱਥੋਂ ਮੋੜ ਹੀ ਲੈਣਾ। ਆ ਲੱਗਾ ਡੇਗ ਬਾਰਾਂ ਇੱਥੇ ਲੱਗੂ। ਫਿਰ ਕੋਲੇ ਹੀ ਲਵਾ ਲਾ ਇੱਥੇ ਨੇੜੇ ਤਾਂ ਇੱਥੇ ਲਵਾ ਲਾ।
ਕੋਲੀ ਵਾਲਾ।
ਇੱਥੇ ਲਵਾ ਲਾ।
ਇੱਥੋਂ ਵੀ ਸਮਾਂ ਚੱਕ ਕੇ ਉਹ ਲਿਜਾਣੀਆਂ ਔਖੀਆਂ, ਉੱਥੇ ਹੀ ਲਾ ਦੂਗਾ ਉਰਲੇ ਪਾਸੇ ਨਾਲ।
ਚੱਲ ਦੂਜੇ ਪਾਸੇ ਲਵਾ ਲਾ।
ਹੋਰ ਦੂਜੇ ਪਾਸੇ ਇੱਧਰ ਹੀ ਲਾ ਦੂ, ਇੱਥੇ ਹੀ ਲਾ ਦੇ ਉਹਨੂੰ ਕਹਿ ਜਿੱਥੇ ਖੜਾ। ਚਾਲੀਆਂ ਦਾ ਕੰਮ ਮੁੱਕ ਗਿਆ ਜੇ ਕਿਰਾਂ ਪੈੜ ਦਾ, ਹਜੇ ਕੱਲ੍ਹ ਨੂੰ ਲੋੜ ਪਊਗੀ ਚਾਲੀਆਂ ਦੀ। ਤੇ ਕੱਲ੍ਹ ਨੂੰ ਆਪਣਾ ਹੈਗਾ ਗਾ ਪ੍ਰੈਕਟੀਕਲ, ਕਿਉਂਕਿ ਆਪਾਂ ਰੱਖਿਆ ਗਿਆ ਫਿਜ਼ੀਕਲ ਐਜੂਕੇਸ਼ਨ, ਤੇ ਉਹਦੇ 'ਚ ਪ੍ਰੈਕਟੀਕਲ ਭਜਾ ਭਜੂ ਕੇ ਦੇਖਣਗੇ, ਉਸ ਹਿਸਾਬ ਨਾਲ ਨੰਬਰ ਨੰਬਰ ਲਾਉਣਗੇ। ਤੇ ਇੰਨਾ ਕੁ ਸੀਮੈਂਟ ਰਹਿ ਗਿਆ, ਟਾਈਮ ਵੀ ਹੋਣ ਲਈ ਹੈਗੇ, 6 ਵੱਜਣ ਵਾਲੇ ਆ। ਅੱਜ ਕਿੰਨੇ 3 ਗੱਟੇ ਖਾਲੀ ਕਰਤੇ ਅੱਜ। 9 ਇੰਚੀ ਇੱਟ ਵੱਧ ਖਿੱਚੀ ਦੀ ਆ। ਇੱਥੇ ਕਿੰਨੇ ਗੱਟੇ ਰਹਿ ਗਏ ਦੇਖਦੇ ਆ। 2 4 5, 5 ਗੱਟੇ ਰਹਿ ਗਏ। ਚਲ ਕੋਈ ਨਹੀਂ, ਇਹ ਮੰਗਾ ਲਾਂਗੇ। ਤੇ ਰਾਤ ਇੱਧਰ ਡਾਲੇ ਸੀਗੇ ਮੰਜੇ ਡੈਡੀ ਵਰਗੇ ਨੇ। ਇਹ ਨਿੱਘਾ ਗਾ ਪੂਰਾ, ਕਿਉਂਕਿ ਆਹ ਜਿਹੜਾ ਸਰਕਾਨਾ ਜਿਹਾ ਆਪਾਂ ਉੱਤੇ ਪਾਇਆ ਇਹ ਨਿੱਘਾ ਗਾ, ਤੇ ਗਰਮੀ 'ਚ ਇਹ ਰਿਹਾ ਕਰੂਗਾ ਠੰਡਾ। ਇਹਦਾ ਫਾਇਦਾ ਬਹੁਤ ਆ। ਪੈਂਦਾ ਵੈਸੇ ਇਹ ਜਿਹੜੀਆਂ ਚਾਦਰਾਂ ਹੁੰਦੀਆਂ ਉਹਨਾਂ ਨਾਲੋਂ ਮਹਿੰਗਾ, ਪਰ ਫਾਇਦਾ ਇਹਨਾਂ ਦਾ। ਆਈਂ ਆ ਬਸ ਕੰਮ ਚੱਲੀ ਜਾਂਦੇ ਹੈਗੇ। ਇੱਟਾਂ ਬਸ ਥੋੜ੍ਹੀਆਂ ਹੀ ਰਹਿ ਗਈਆਂ, ਪਰ ਲਾ ਦੂਗਾ ਬੰਦਾ। ਚਲੋ ਠੀਕ ਆ ਜੀ, ਆਪਣੀ ਅੱਜ ਦੀ ਵੀਡੀਓ ਇੱਥੋਂ ਤੱਕ ਸੀ। ਅੱਜ ਦੀ ਵੀਡੀਓ ਥੋੜ੍ਹੀ ਛੋਟੀ ਸੀਗੀ, ਕਿਉਂਕਿ ਅੱਜ ਮੈਂ ਵੀਡੀਓ ਬਣਾਉਣ ਤੋਂ ਹੋ ਗਿਆ ਲੇਟ, ਵੀਡੀਓ ਬਣੀ ਨਹੀਂ। ਤੇ ਵੀਡੀਓ ਦੇਖਣ ਵਾਸਤੇ ਤੁਹਾਡਾ ਬਹੁਤ ਬਹੁਤ ਧੰਨਵਾਦ। ਮਿਲਦੇ ਹਾਂ ਕੱਲ੍ਹ ਦੀ ਵੀਡੀਓ 'ਚ, ਤਦ ਤੱਕ ਦੇ ਲਈ ਧੰਨਵਾਦ, ਰੱਬ ਰਾਖਾ।